ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ। ਅੱਜ ਦੀ ਵੀਡੀਓ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਹੈ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਬਾਈ ਦੇ ਇੱਕ ਨਗ ਸੇਲ ਹੈ। ਬਾਕੀ ਦੀ ਜਾਣਕਾਰੀ ਬਾਈ ਤੋਂ ਪੁੱਛਦੇ ਹਾਂ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ। ਆਪਾਂ ਪਹਿਲਾਂ ਵੀ ਕਈ ਵੀਡੀਓ ਪਾਈਆਂ ਤੇ ਕਿਵੇਂ ਦਾ ਰਿਸਪੌਂਸ ਰਿਹਾ ਜੀ?
ਵਧੀਆ ਵੀ, ਉਹਦੀ ਸੇਲ ਹੋ ਗਈ।
ਠੀਕ ਆ ਜੀ। ਅੱਜ ਇੱਕ ਨਗ ਸੇਲ ਹੈ, ਇਹਦੀ ਕੀ ਡਿਟੇਲ ਹੈ ਜੀ?
ਇਹ ਸਾਹੀਵਾਲ ਕ੍ਰਾਸ ਵੈੜ ਆ, ਪਹਿਲਾ ਸੂਆ, ਹਫਤੇ ਦੀ ਕੱਚੀ ਆ।
ਹਾਂਜੀ। ਠੀਕ ਆ ਜੀ। ਦੁੱਧ ਕਿੰਨਾ ਦੇ ਦੂ ਜੀ?
ਦੁੱਧ ਦੇ ਦੂ ਵੀਰੇ ਤੇਰਾਂ ਚੌਦਾਂ ਲੀਟਰ ਖੁੱਲਾ, ਹੁਣ ਠੰਡੀ ਸੀਲ ਆ।
ਠੰਡੀ ਸੀਲ ਆ ਜੀ ਗਾਂ ਪੂਰੀ।
ਥਣ ਥੁਣ ਬਹੁਤ ਚੰਗਾ ਲੱਗਿਆ।
ਚੰਗਾ ਥਣ ਮੋਟਾ ਲੱਗਿਆ ਵਾ ਜੀ। ਤੋਰ ਕੇ ਦਿਖਾ ਦਿਓ ਜੀ। ਸਾਹੀਵਾਲ ਕ੍ਰਾਸ ਆ ਜੀ। ਲਿਆਓ ਜੀ ਵਾਪਸ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਤੇਰਾਂ ਚੌਦਾਂ ਦੁੱਧ ਲੀਟਰ ਦੇ ਦੂਗੀ ਬਾਈ ਕਹਿੰਦਾ। ਕੀ ਮੁੱਲ ਕਰਦੇ ਆ ਜੀ?
ਇਕੱਤੀ ਹਜ਼ਾਰ।
ਇਕੱਤੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਬਾਕੀ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ। ਧੰਨਵਾਦ।